ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ punjab ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। punjab ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ, ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਨ੍ਹਾਂ ਸਮਾਗਮਾਂ ਦਾ ਹਿੱਸਾ ਬਣੀਏ।
ਮੈਂ ਜੀ ਆਇਆਂ ਕਹਿੰਦਾ ਹੈਗਾ। ਅੱਜ ਅਸੀਂ ਇਕੱਠੇ ਹੋਏ ਹਾਂ ਕਿ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਜਿਹੜੀਆਂ punjab ਵਿੱਚ ਡਿਊ ਹਨ, ਉਹਨਾਂ ਦੀ ਮੈਂ ਅਨਾਉਂਸਮੈਂਟ ਵੀ ਕਰਨੀ ਹੈ ਔਰ ਥੋੜਾ ਬੈਕਗ੍ਰਾਉਂਡ ਵੀ ਅਸੀਂ ਦੇਵਾਂਗੇ ਤੁਹਾਨੂੰ ਕਿ ਅਸੀਂ ਤਿਆਰੀ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਕਿਸ ਕਿਸ ਤਰ੍ਹਾਂ ਦੀ ਕੀਤੀ ਹੋਈ ਹੈ, ਤਾਂ ਕਿ ਤੁਹਾਡੇ ਮਨ ਵਿੱਚ ਵੀ ਪੂਰੀ ਜੋ ਕੋਈ ਵੀ ਆਸ਼ੰਕਾ ਹੋਵੇ, ਉਹ ਵੀ ਦੂਰ ਹੋ ਜਾਵੇ ਔਰ ਆਮ ਜਨਤਾ ਨੂੰ ਵੀ ਸੂਚਨਾ ਹੋ ਜਾਵੇ ਕਿ ਅਸੀਂ ਇਸ ਵਾਰ ਜਿਹੜੀ ਹੈਗੀ ਹੈ ਚੋਣਾਂ ਜਿਹੜੀ ਹੈ ਵੀ ਬੜੀ ਫ੍ਰੀ ਐਂਡ ਫੇਅਰ ਤਰੀਕੇ ਨਾਲ ਇਹਨੂੰ ਕਰਾਵਾਂਗੇ। ਸੋ ਪਹਿਲੀ ਗੱਲ ਇਹ ਹੈ ਕਿ ਗਵਰਨਮੈਂਟ ਨੇ ਆਪਣੇ ਸੈਕਸ਼ਨ 209 ਦੇ ਥੱਲੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀਗਾ, ਜਿਸ ਤਹਿਤ ਉਹਨਾਂ ਨੇ ਕਿਹਾ ਸੀਗਾ ਕਿ ਪੰਚਾਇਤ ਔਰ ਸਮਿਤੀ ਔਰ ਜ਼ਿਲ੍ਹਾ ਪਰਿਸ਼ਦ ਦੀ ਚੋਣਾਂ ਕਰਵਾਈਆਂ ਜਾਣ। ਉਹਦੇ ਤਹਿਤ ਅਸੀਂ ਕਾਰਵਾਈ ਆਲਰੇਡੀ ਕਾਫੀ ਦੇਰ ਤੋਂ ਆਰੰਭ ਕੀਤੀ ਹੋਈ ਹੈ। ਮਤਲਬ ਕਮਿਸ਼ਨ ਵੱਲੋਂ ਜਿਹੜੀ ਪ੍ਰੈਪਰੇਸ਼ਨਸ ਹੈਗੀਆਂ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਲਈ, ਕਾਫੀ ਦੇਰ ਤੋਂ ਚੱਲ ਰਹੀਆਂ ਹਨ। ਕੁਝ ਕੁਝ ਕਾਰਨਾਂ ਕਰਕੇ ਇਹ ਜਿਹੜੀ ਚੋਣ ਹੈਗੀ ਅੱਗੇ ਅੱਗੇ ਜਾਂਦੀ ਰਹੀ, ਜਿਵੇਂ ਕੋਈ ਬਾਈ ਇਲੈਕਸ਼ਨ ਆ ਗਿਆ, ਫਿਰ ਪਿੱਛੇ ਫਲੱਡਸ ਆ ਗਏ ਸੀ, ਸਾਨੂੰ ਥੋੜਾ ਜਿਹਾ ਉੱਥੇ ਵੀ ਵੇਟ ਕਰਨਾ ਪਿਆ। ਬਟ ਹੁਣ ਜਿਹੜੀ ਹੈਗੀ ਸਥਿਤੀ ਬਿਲਕੁਲ ਸ਼ਾਂਤਮਈ ਵੀ ਹੈਗੀ ਹੈ ਔਰ ਕੰਡੂਸਿਵ ਵੀ ਹੈਗੀ ਹੈ ਕਿ ਅਸੀਂ ਇਹ ਚੋਣਾਂ ਕਰਾ ਲਈਏ। ਇਸ ਲਈ ਅਸੀਂ ਹੁਣ ਸਾਰੀ ਪ੍ਰਬੰਧ ਵਗੈਰਾ ਕਰ ਦਿੱਤੇ ਹੈਗੇ ਆ ਔਰ ਇਹ ਚੋਣਾਂ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਮੈਂ ਥੋੜੀ ਬਰੀਫਲੀ ਦੇ ਦਵਾਂਗਾ। ਤੁਹਾਡੇ ਜਿਹੜੇ ਕੋਈ ਪ੍ਰਸ਼ਨ ਪ੍ਰਸ਼ਨ ਹੋਣਗੇ ਜਾਂ ਕੋਈ ਹੋਰ ਵੀ ਕੋਈ ਸਵਾਲ ਹੋਣਗੇ, ਉਹ ਤੁਸੀਂ ਕਾਈਂਡਲੀ ਜੇ ਵੇਟ ਕਰ ਸਕਦੇ ਹੋ ਤਾਂ ਵੇਟ ਕਰ ਲਓ, ਜੇ ਜ਼ਰੂਰੀ ਆ ਸਮਝਦੇ ਹੋ ਤਾਂ I have no objection, ਤੁਸੀਂ ਵਿੱਚ ਵੀ ਪੁੱਛ ਸਕਦੇ ਹੋ। ਸਭ ਤੋਂ ਪਹਿਲੇ ਇਹ ਹੈ ਕਿ ਅਸੀਂ ਜਿਹੜੀ ਹੈਗੀ ਹੈ ਇਹਦੀ ਸਾਰੇ ਜਿਹੜੇ ਮੁਕੰਮਲ ਪ੍ਰਬੰਧ ਜਿਹੜੇ ਹੈਗੇ ਡੀਸੀਜ਼ ਵੱਲੋਂ ਕਰਨੇ ਹੁੰਦੇ ਆ, ਜਿਵੇਂ ਰਿਜ਼ਰਵੇਸ਼ਨ ਦੀ ਸੂਚੀਆਂ ਹੈਗੀਆਂ, ਪੰਚਾਇਤ ਸਮਿਤੀ, ਜ਼ਿਲ੍ਹਾ ਪਰਿਸ਼ਦ ਦੇ ਜਿਹੜੇ ਜਿਹੜੇ ਜ਼ੋਨਸ ਹੈਗੇ, ਉਹਨਾਂ ਨੂੰ ਕਿਸ ਤਰ੍ਹਾਂ ਰਿਜ਼ਰਵ ਕਰਨਾ ਹੈ, ਉਹਦਾ ਜਿਹੜੀ ਹੈਗੀ ਹੈ ਲਿਸਟਾਂ ਤਿਆਰ ਹੋ ਗਈਆਂ, ਨੋਟੀਫਾਈ ਹੋ ਚੁੱਕੀਆਂ ਹਨ। ਇਹ ਸਾਰੀਆਂ ਜਿਹੜੀਆਂ ਡਿਸਟ੍ਰਿਕਟ ਵੈਬਸਾਈਟਸ ਤੇ ਪ੍ਰਾਪਤ ਹੋ ਜਾਣਗੀਆਂ ਤੁਹਾਨੂੰ। ਅੱਜ ਦੀ ਡੇਟ ਵਿੱਚ ਜਿੱਥੇ ਤੱਕ ਸਾਡੀ ਇਨਫੋਰਮੇਸ਼ਨ ਹੈਗੀ, ਸਾਰਿਆਂ ਨੇ ਆਪਣੇ ਨੋਟੀਫਿਕੇਸ਼ਨ ਜਾਰੀ ਕਰ ਦਿੱਤੇ ਹੈਗੇ, ਸੋ ਇਸ ਲਈ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੈ। ਰਿਜ਼ਰਵੇਸ਼ਨ, ਜਿਵੇਂ ਤੁਹਾਨੂੰ ਪਤਾ ਹੈ ਕਿ ਸੀਟਾਂ ਵਾਸਤੇ 50% ਸੀਟਸ ਓਵਰਆਲ ਵੂਮਨ ਵਾਸਤੇ ਰਿਜ਼ਰਵ ਕੀਤੀਆਂ ਹੋਈਆਂ ਹਨ। ਸੋ ਉਹਦਾ ਸਾਰਾ ਜਿੰਨਾ ਵੀ ਕਾਨੂੰਨ ਦੇ ਮੁਤਾਬਕ ਰਿਜ਼ਰਵੇਸ਼ਨ ਦਾ ਪ੍ਰਬੰਧ ਹੁੰਦਾ ਹੈਗਾ ਜਾਂ ਜਿੰਨੀ ਲੋੜ ਹੈਗੀ, ਉਹ ਸਾਰਾ ਕੁਝ ਕਮਿਸ਼ਨ ਵੱਲੋਂ ਇਨਸ਼ੋਰ ਕੀਤਾ ਗਿਆ ਹੈਗਾ। ਵੋਟਰ ਲਿਸਟ ਵੀ ਜਿਹੜੀਆਂ ਹੈਗੀਆਂ, ਉਹ ਵੀ ਅਸੀਂ ਰੀਸੈਂਟਲੀ ਹੀ ਅਪਡੇਟ ਕੀਤੀਆਂ ਹੈਗੀਆਂ ਸਾਰੇ ਗ੍ਰਾਮ ਪੰਚਾਇਤਸ ਵਗੈਰਾ ਵਿੱਚ। ਜਿਵੇਂ ਤੁਹਾਨੂੰ ਪਤਾ ਹੈ ਕਿ ਕੁਝ ਸਮਾਂ ਪਹਿਲੇ ਆਪਣੇ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਕੁਝ ਕੁਝ ਰੀਆਰਗੇਨਾਈਜੇਸ਼ਨ ਦੇ ਵੀ ਆਰਡਰ ਕੱਢੇ ਸੀਗੇ ਤੇ ਉਹਦੇ ਮੁਤਾਬਕ ਜਿਹੜੇ ਹੈਗੇ ਆ ਨੋਟੀਫਿਕੇਸ਼ਨਸ ਨਵੀਆਂ ਜ਼ਿਲ੍ਹੇ ਵਾਈਜ਼ ਜਾਰੀ ਹੋ ਚੁੱਕੀਆਂ ਹਨ ਅਤੇ ਉਹਨਾਂ ਦੀ ਜਿਹੜੀ ਵੋਟਰ ਸੂਚੀ ਹੈ, ਉਹ ਵੀ ਲੇਟੈਸਟ ਅਸੀਂ ਅਪਡੇਟ ਕਰ ਦਿੱਤੀ ਹੈਗੀ ਹੈ। ਤੇ ਉਹ ਵੋਟਰ ਲਿਸਟ ਜਿਹੜੀ ਹੈਗੀ ਹੈ, ਉਹ ਵੀ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਵੈਬਸਾਈਟ ਦੇ ਜ਼ਰੀਏ, ਮਤਲਬ ਸਾਡੇ ਵੈਬਸਾਈਟ ਵਿੱਚ ਲਿੰਕ ਹੈਗਾ ਸਾਰੇ ਡਿਸਟ੍ਰਿਕਟਸ ਨੂੰ। ਸੋ ਉਸ ਵੈਬਸਾਈਟ ਤੇ ਲਿੰਕ ਰਾਹੀਂ ਤੁਸੀਂ ਚਾਹੇ ਡਿਸਟ੍ਰਿਕਟ ਤੇ ਚਲੇ ਜਾਓ, ਚਾਹੇ ਤੁਸੀਂ ਸਾਡੇ ਵੈਬਸਾਈਟ ਤੇ ਚਲੇ ਜਾਓ, ਉਹ ਲਿੰਕ ਤੁਹਾਨੂੰ ਮਿਲ ਜਾਏਗਾ ਔਰ ਵੋਟਰ ਸੂਚੀਆਂ ਵੀ ਤੁਹਾਨੂੰ ਪ੍ਰਾਪਤ ਹੋ ਜਾਣਗੀਆਂ ਉੱਥੇ। ਸੋ ਅਸੀਂ ਚੈੱਕ ਕੀਤਾ ਹੈਗਾ, ਕਈ ਮਤਲਬ ਸਾਰੇ ਜ਼ਿਲ੍ਹਿਆਂ ਨੇ ਵੋਟਰ ਸੂਚੀ ਆਪਣੀ ਲਾਤੀ ਹੈਗੀ ਹੈ ਤੇ ਉਹ ਤੁਹਾਨੂੰ ਐਡਵਾਂਸ ਵਿੱਚ ਮਿਲ ਜਾਣਗੀਆਂ। ਇਸ ਵਾਰ ਜਿਹੜਾ ਹੈਗਾ voting, that will be done through use of ballot paper. ਮਤਲਬ we will use ballot boxes for these panchayat samiti, ਜ਼ਿਲਾ ਪ੍ਰੀਸ਼ਦ elections. ਇਹਦਾ ਕਾਰਨ ਸਿਰਫ ਇਹੀ ਹੈ ਕਿ ਤਕਰੀਬਨ 19,000 ਤੋਂ ਜ਼ਿਆਦਾ ਪੋਲਿੰਗ ਬੂਥਸ ਹੈਗੇ ਆ ਔਰ ਹਰੇਕ ਪੋਲਿੰਗ ਬੂਥ ਵਿੱਚ ਜ਼ਿਲ੍ਹਾ ਪਰਿਸ਼ਦ ਦੀ ਚੋਣ ਲਈ ਡੱਬਾ, ਬੈਲਟ ਬਾਕਸ ਰੱਖਿਆ ਜਾਵੇਗਾ, ਨਾਲ ਪੰਚਾਇਤ ਸਮਿਤੀ ਵਾਸਤੇ ਵੀ ਰੱਖਿਆ ਜਾਵੇ, ਤਾਂ ਕਿ ਇੱਕ ਵੋਟਰ ਜਦੋਂ ਆਏਗਾ ਉੱਥੇ, ਜਦੋਂ ਉਹਦੀ ਵੋਟਰ ਸੂਚੀ ਵਿੱਚ ਹਾਜ਼ਰੀ ਹੁੰਦੀ ਹੈ, ਤਾਂ ਉਹਨੂੰ ਦੋ ਬੈਲਟ ਪੇਪਰ ਦਿੱਤੇ ਜਾਣਗੇ। ਸੋ EVMs ਜਿਹੜੇ ਹੈਗੇ ਆ, ਉਹ ਤੁਹਾਨੂੰ ਪਤਾ ਹੀ ਹੈ, ਉਹ ਤਾਂ ਸਿਰਫ ਇੱਕ ਕੈਂਡੀਡੇਟ ਵਾਸਤੇ ਯੂਜ਼ ਹੁੰਦੇ ਆ। ਸੋ ਇਸ ਲਈ ਦੋ ਦੋ EVMs ਤਕਰੀਬਨ ਸਾਨੂੰ 40,000 ਚਾਹੀਦੀਆਂ, ਇੰਨੀਆਂ ਸਾਡੇ ਕੋਲ ਨਾ ਹੀ ਪ੍ਰਾਪਤ ਹੈ ਔਰ ਨਾ ਹੀ ਪ੍ਰਾਪਤ ਹੋਣ ਦੀ ਕੋਈ ਸੰਭਾਵਨਾ ਜਲਦੀ ਹੈਗੀ ਹੈ, ਕਿਉਂਕਿ ਇਲੈਕਸ਼ਨ ਕਮਿਸ਼ਨ ਆਫ india ਜਿਹੜੇ EVMs use ਕਰ ਰਹੇ ਇਸ ਟਾਈਮ ਤੇ, ਉਹ ਹੈਗੇ ਆ ਲੇਟੈਸਟ M3 models. ਉਹ ਕਿਸੇ ਸਟੇਟ ਇਲੈਕਸ਼ਨ ਕਮਿਸ਼ਨ ਉਹ ਨਹੀਂ ਦਿੰਦੇ ਹੈਗੇ ਆ, ਉਹਨਾਂ ਦੀ ਆਪਣੀ ਸਿਕਿਉਰਿਟੀ ਰੀਜ਼ਨਸ ਕਰਕੇ। ਤੇ ਜਿਹੜੇ ਪੁਰਾਣੇ ਹੈਗੇ ਆ, ਉਹ ਵੀ ਹੌਲੀ ਹੌਲੀ ਫੇਜ਼ ਆਊਟ ਹੋ ਰਹੇ ਹੈਗੇ ਆ। ਸੋ ਇੰਨੀ ਤਾਦਾਦ ਵਿੱਚ ਹੋ ਨਹੀਂ ਸਕਦਾ, ਬਟ ਅਸੀਂ ਜਿਸ ਤਰ੍ਹਾਂ ਸਿਸਟਮ ਹੈਗਾ, ਬੈਲਟ ਪੇਪਰ ਦੇ ਰਾਹੀਂ ਅਸੀਂ ਇਹ ਜਿਹੜੀ ਚੋਣ ਕਰਾਵਾਂਗੇ। ਹਰ ਇੱਕ ਜ਼ਿਲ੍ਹੇ ਵਿੱਚ ਇੱਕ ਜ਼ਿਲ੍ਹਾ ਪਰਿਸ਼ਦ ਹੋਵੇਗਾ ਹੈਗਾ ਔਰ ਉਸ ਜ਼ਿਲ੍ਹਾ ਪਰਿਸ਼ਦ ਵਿੱਚ ਇਸ ਟਾਈਮ ਤੇ ਐਜ਼ ਪਰ ਦੀ ਨੋਰਮਸ ਜਿਹੜੇ ਹੈਗੇ ਆ, ਕਿਉਂਕਿ ਜ਼ਿਲ੍ਹਾ ਪਰਿਸ਼ਦ ਵਿੱਚ 10 ਤੋਂ 25 ਤੱਕ ਜ਼ੋਨਸ ਹੋ ਸਕਦੇ ਆ, ਇਹ ਕ੍ਰਾਈਟੇਰੀਆ ਜਿਹੜਾ ਹੈਗਾ ਲਾਅ ਵਿੱਚ ਲੱਗਿਆ ਹੋਇਆ। ਤੇ ਕੁੱਲ ਮਿਲਾ ਕੇ ਜ਼ਿਲ੍ਹਾ ਪਰਿਸ਼ਦ ਵਿੱਚ ਇਸ ਟਾਈਮ ਤੇ 357 ਜ਼ੋਨ ਬਣਦੇ ਹੈਗੇ ਆ। ਸੋ ਜ਼ਿਲ੍ਹਾ ਪਰਿਸ਼ਦ ਵਾਸਤੇ ਪੂਰੇ ਜ਼ਿਲ੍ਹਿਆਂ ਵਿੱਚ 357 ਅਲਟੀਮੇਟਲੀ ਮੈਂਬਰ ਚੁਣੇ ਜਾਣਗੇ। ਔਰ ਇਸੀ ਤਰ੍ਹਾਂ ਪੰਚਾਇਤ ਸਮਿਤੀ ਜਿਹੜੀ ਹੈਗੀ ਹੈ, ਦੇ ਆਰ 154 ਪੰਚਾਇਤ ਸਮਿਤੀਜ਼ ਹੈਗੇ ਆ। ਉਹਨਾਂ ਵਿੱਚ ਉਹ ਪੰਚਾਇਤ ਸਮਿਤੀ 15 ਤੋਂ ਲੈ ਕੇ 25 ਤੱਕ, 15 ਤੋਂ ਲੈ ਕੇ 25 ਤੱਕ ਦੇ ਜ਼ੋਨਸ ਬਣ ਸਕਦੇ ਹੈ। ਤਾਂ ਉਸ ਮੁਤਾਬਕ, ਪੋਪੂਲੇਸ਼ਨ ਦੇ ਮੁਤਾਬਕ ਕੁੱਲ 2863 ਜ਼ੋਨਸ ਹੈਗੇ ਆ ਪੰਚਾਇਤ ਸਮਿਤੀ ਵਾਸਤੇ। ਸੋ ਮੀਨਸ that every zone ਵਿੱਚ ਨੈਚੁਰਲੀ ਅਲਟੀਮੇਟਲੀ ਇੱਕ ਮੈਂਬਰ ਹੀ ਚੁਣਿਆ ਜਾਵੇਗਾ। ਸੋ ਉਸ ਹਿਸਾਬ ਨਾਲ ਇਹ ਜਿਹੜੀ ਪੰਚਾਇਤ ਸਮਿਤੀ ਵੀ ਬਣਨਗੇ ਤੇ ਜ਼ਿਲ੍ਹਾ ਪਰਿਸ਼ਦ ਵਗੈਰਾ ਵੀ ਬਣਨਗੇ। ਪੋਲਿੰਗ ਬੂਥ ਜਿਹੜੇ ਹੈਗੇ ਆ, ਉਹ ਲੇਟੈਸਟ ਫਿਗਰ ਜਿਹੜੀ ਡੀਸੀਜ਼ ਤੋਂ ਪ੍ਰਾਪਤ ਹੋਈ ਹੈ, 19,181 ਪੋਲਿੰਗ ਬੂਥਸ ਹੈਗੇ ਆ। ਸੋ ਇਹਨਾਂ ਦਾ ਪ੍ਰਬੰਧ ਜਿਹੜਾ ਹੈਗਾ ਕਮਿਸ਼ਨ ਵੱਲੋਂ ਕੀਤਾ ਗਿਆ ਹੈਗਾ। ਸਾਰਿਆਂ ਤੇ ਪੋਲਿੰਗ ਸਟਾਫ ਐਂਡ ਹੋਰ ਸਿਕਿਉਰਿਟੀ ਪ੍ਰਬੰਧ ਵਗੈਰਾ, ਜਿੰਨੇ ਵੀ ਇਕਵਿਪਮੈਂਟਸ ਔਰ ਮਟੀਰੀਅਲ, ਇਲੈਕਸ਼ਨ ਮਟੀਰੀਅਲ ਚਾਹੀਦਾ ਹੈਗਾ, ਉਹ ਸਾਰਾ ਉਹਨਾਂ ਨੂੰ ਮੁਹੱਈਆ ਕਰਵਾ ਦਿੱਤਾ ਗਿਆ ਹੈਗਾ।
ਵੋਟਰਾਂ ਦੀ ਗਿਣਤੀ ਜਿਹੜੀ ਹੈ punjab ਵਿੱਚ ਰੂਰਲ ਏਰੀਆਜ਼ ਵਿੱਚ ਜੋ ਜ਼ਿਲ੍ਹਾ ਪਰਿਸ਼ਦ ਔਰ ਇਹਦੇ ਨਾਲ ਸੰਬੰਧਿਤ ਹੈਗੀ ਹੈ, ਉਹ ਇਸ ਟਾਈਮ ਤੇ ਹੈਗੀ ਹੈ 1,36,04,650। ਸੋ ਇਹ ਹੈਗੀ ਹੈ ਤੁਹਾਡੀ ਵੋਟਰ ਸੂਚੀ ਦੇ ਸਟੈਟਿਸਟੀਕਲ ਡੇਟਾ ਦੇ ਬਾਰੇ। ਜਿਹੜਾ ਮੇਲ ਫੀਮੇਲਸ ਦਾ ਜਿਹੜਾ ਬਾਈਫਰਕੇਸ਼ਨ ਹੈ, ਤੁਹਾਨੂੰ ਅਸੀਂ ਬੜੇ ਡਿਟੇਲਡ ਪ੍ਰੈਸ ਨੋਟ ਇਸ ਤੋਂ ਬਾਅਦ ਦੇਵਾਂਗੇ, ਤਾਂ ਉਸ ਵਿੱਚ ਸਾਰੀ ਡਿਟੇਲਸ ਜਿਹੜੀਆਂ ਉਹ ਹੈਗੀਆਂ। ਅੱਛਾ, ਹੁਣ ਜਿਹੜਾ ਕਈ ਵਾਰ ਹੁਣ ਕੈਂਡੀਡੇਟ ਦੇ ਬਾਰੇ ਹੁੰਦਾ ਕਿ ਕੈਂਡੀਡੇਟ, ਇੱਕ ਸਵਾਲ ਉੱਠਿਆ ਸੀਗਾ ਕਿ ਜ਼ਿਲ੍ਹਾ ਪਰਿਸ਼ਦ ਜਾਂ ਪੰਚਾਇਤ ਸਮਿਤੀ ਵਾਸਤੇ ਜਿਹੜਾ ਕੈਂਡੀਡੇਟ ਖੜਾ ਹੁੰਦਾ ਹੈ, ਉਹ ਪੰਚਾਇਤ ਸਮਿਤੀ ਦਾ ਹੋਣਾ ਚਾਹੀਦਾ ਕਿ ਉਸ ਜ਼ੋਨ ਦਾ ਹੋਣਾ ਚਾਹੀਦਾ to stand for a particular zone? So law is very clear. ਜਿਹੜਾ ਕੈਂਡੀਡੇਟ ਹੈਗਾ, ਇੱਕ ਤਾਂ ਉਹਨੂੰ ਘੱਟੋ ਘੱਟ 21 ਸਾਲ ਦਾ ਹੋਣਾ ਚਾਹੀਦਾ, that is number 1। ਫਿਰ ਜੇਕਰ ਉਹ ਜ਼ਿਲ੍ਹਾ ਪਰਿਸ਼ਦ ਜਾਂ ਪੰਚਾਇਤ ਸਮਿਤੀ ਵਾਸਤੇ ਖੜਾ ਹੈ ਤਾਂ ਉਹ ਕਿਸੇ ਜ਼ੋਨ ਵਿੱਚ ਖੜਾ ਹੋਏਗਾ। ਉਹ ਜ਼ੋਨ ਜਿਹੜਾ ਹੈਗਾ, ਉਹਨੂੰ ਅਸੀਂ ਕੰਸਟੀਚੁਐਂਸੀ ਮੰਨਦੇ ਹਾਂ। So he has to be a elector of that particular zone for which he intends to stand as a member. Similarly, ਇਹਦੇ ਵਿੱਚ ਜਿਹੜਾ ਪ੍ਰਪੋਜ਼ਰ ਹੈ, ਕਿਉਂਕਿ ਨੋਮੀਨੇਸ਼ਨ ਫਾਰਮ ਬੇਸਿਕਲੀ ਪ੍ਰਪੋਜ਼ਰ ਹੀ ਪੇਸ਼ ਕਰਦਾ ਹੈਗਾ, ਐਕਸੈਪਟੈਂਸ ਜਿਹੜੀ ਹੈਗੀ ਹੈ ਉਹ ਕੈਂਡੀਡੇਟ ਦੀ ਹੁੰਦੀ ਹੈ। ਸੋ ਪ੍ਰਪੋਜ਼ਰ ਔਰ ਸੈਕੰਡਰ, ਇਸ ਵਿੱਚ ਪ੍ਰਪੋਜ਼ਰ ਔਰ ਸੈਕੰਡਰ ਦੋਨੋਂ ਹੁੰਦੇ ਆ, ਇਹ ਦੋਨੋਂ ਵੀ ਉਸੀ ਜ਼ੋਨ ਦੇ ਹੋਣੇ ਚਾਹੀਦੇ ਹੈਗੇ ਆ। So that's one thing which I thought I should clarify through yourself to the general public also. So candidate ਨੇ ਕਿਹੜੇ ਕਿਹੜੇ ਫਾਰਮਸ ਨਾਲ ਜਮ੍ਹਾਂ ਕਰਾਣੇ ਹੈਗੇ, ਵੀ ਬਹੁਤ ਜ਼ਰੂਰੀ ਹੈ ਦੱਸਣਾ ਔਰ ਲੋਕਾਂ ਨੂੰ ਪਤਾ ਹੋਣਾ। ਇੱਕ ਤਾਂ ਨੋਮੀਨੇਸ਼ਨ ਫਾਰਮ, ਜਿਹਨੂੰ ਫਾਰਮ 4 ਅਸੀਂ ਕਹਿੰਦੇ ਹੈਗੇ, ਇੱਕ ਨੋਮੀਨੇਸ਼ਨ ਫਾਰਮ ਹੈਗਾ, ਉਹ ਵੀ ਡਿਟੇਲ ਵਿੱਚ ਹੈਗਾ। ਉਹਦੇ ਵਿੱਚ ਪ੍ਰਪੋਜ਼ਰ, ਸੈਕੰਡਰ, ਐਕਸੈਪਟਿੰਗ, ਫਿਰ ਰਿਟਰਨਿੰਗ ਆਫੀਸਰ ਕਿ ਮੈਂ ਹੁਣ ਇਹਨੂੰ ਚੈੱਕ ਕਰ ਲਿਆ ਹੈਗਾ, ਠੀਕ ਪਾਏ ਗਏ, ਫਲਾਣਾ, ਉਹ ਸਾਰਾ ਉਸ ਫਾਰਮ ਵਿੱਚ ਹੈਗਾ। ਉਸ ਫਾਰਮ ਦੇ ਨਾਲ ਇੱਕ ਹਰੇਕ ਨੂੰ ਫੀਸ ਵੀ ਦੇਣੀ ਪੈਂਦੀ ਹੈਗੀ ਹੈ, ਜੋ ਸਟੈਂਡਰਡ ਫੀਸ ਸਾਡੀ ਹੈਗੀ ਹੈ ਜ਼ਿਲ੍ਹਾ ਪਰਿਸ਼ਦ ਦੇ ਨਾਲ ਸਿਰਫ 400 ਰੁਪਏ ਫੀਸ ਹੈਗੀ ਹੈ, nomination fees. So basically what ਮੈਂ ਕੀ ਕਹਿਣਾ ਚਾਹੁੰਦਾ ਕਿ ਜੇਕਰ ਕੋਈ ਉਸ ਤੋਂ ਜ਼ਿਆਦਾ ਮੰਗਦਾ ਹੈ ਤਾਂ ਮੈਨੂੰ ਦੱਸ ਦਿਓ। ਸੋ 400 ਰੁਪਏ is the nomination form, ਮਤਲਬ fees to be given with the nomination form for ਜ਼ਿਲ੍ਹਾ ਪਰਿਸ਼ਦ। 200 ਰੁਪਏ ਹੈਗੀ ਹੈ ਸਿਰਫ ਪੰਚਾਇਤ ਸਮਿਤੀ ਵਾਸਤੇ ਜਿਹੜਾ ਕੋਈ ਕੈਂਡੀਡੇਟ ਖੜਾ ਹੁੰਦਾ ਹੈ। ਜੇਕਰ ਐਸਸੀ ਜਾਂ ਬੀਸੀ ਹੈ ਤਾਂ ਉਹਦੇ ਵਿੱਚ ਇਹਦਾ 50-50% ਹੋ ਜਾਏਗਾ। ਸੋ ਬੇਸਿਕਲੀ ਇਸ ਤਰ੍ਹਾਂ ਹੋਏਗਾ। ਇਸ ਦੇ ਨਾਲ ਬੜਾ ਜ਼ਰੂਰੀ ਹੈ ਕਿ ਕੈਂਡੀਡੇਟ ਇੱਕ ਸੈਲਫ ਡੈਕਲੇਰੇਸ਼ਨ ਫਾਰਮ, ਜਿਹਨੂੰ ਅਸੀਂ ਇੱਕ ਮਤਲਬ ਪਹਿਲੇ ਜਦ ਮਿਊਨਿਸਪਲ ਸੀਗਾ ਉਸ ਟਾਈਮ ਤੇ ਇੱਕ ਐਫੀਡੇਵਿਟ ਹੁੰਦਾ ਸੀ, ਤੇ ਇਹਦੇ ਵਿੱਚ ਇੱਕ self declaration form on the same lines. ਇਹ ਸੈਲਫ ਡੈਕਲੇਰੇਸ਼ਨ ਫਾਰਮ ਬੜਾ ਇੰਪੋਰਟੈਂਟ ਹੈਗਾ। ਇਹ ਇਸ ਲਈ ਹੈਗਾ ਕਿਉਂਕਿ ਇਹ ਜਿਹੜੀ ਹੈ ਇਹਦੇ ਵਿੱਚ he will have to give ਕਿ ਉਹਦੇ ਐਸੈਟਸ ਲਾਇਬਿਲਿਟੀਜ਼ ਕਿੰਨੇ ਹੈਗੇ ਆ, ਉਹਦੇ ਖਿਲਾਫ ਕੋਈ ਕੋਰਟ ਕੇਸਿਸ ਪੈਂਡਿੰਗ ਹੈਗੀ ਹੈ ਕਿ ਨਹੀਂ, ਇਹ ਸਾਰੀ ਡਿਟੇਲਸ ਉਹਦੇ ਵਿੱਚ ਹੋਣਗੀਆਂ। ਸੋ ਉਹ ਸਾਰੇ ਭਰ ਕੇ ਉਹ ਵੀ ਨਾਲ ਨੋਮੀਨੇਸ਼ਨ ਫਾਰਮ ਦੇ ਨਾਲ ਭਰ ਕੇ ਦੇਵੇਗਾ। ਔਰ ਇਸ ਤੋਂ ਇਲਾਵਾ ਨੈਚੁਰਲੀ ਜੇਕਰ SCBC ਦਾ ਹੈ ਤਾਂ ਇੱਕ SCBC ਦਾ ਸਰਟੀਫਿਕੇਟ ਵੀ ਹੋਏਗਾ। ਔਰ ਹੁਣ ਇੱਕ ਗੱਲ ਬੜੀ ਜ਼ਰੂਰੀ ਹੈ ਜਿਹੜੀ ਗ੍ਰਾਮ ਪੰਚਾਇਤ ਇਲੈਕਸ਼ਨ ਵਿੱਚ ਨਹੀਂ ਸੀ, ਉਹ ਇਹ ਹੈ ਕਿ ਕੋਈ ਵੀ ਕੈਂਡੀਡੇਟ ਇੰਡੀਪੈਂਡੈਂਟ ਵੀ ਖੜਾ ਹੋ ਸਕਦਾ ਹੈ ਔਰ ਉਹ ਕਿਸੇ ਪੋਲੀਟੀਕਲ ਪਾਰਟੀ ਦੇ ਬੇਸਿਸ ਜਾਂ ਸਪਾਂਸਰਸ਼ਿਪ ਨਾਲ ਵੀ ਖੜਾ ਹੋ ਸਕਦਾ ਹੈ। ਸੋ ਜਿਵੇਂ ਤੁਹਾਨੂੰ ਪਤਾ ਹੈ ਕਿ ਛੇ ਨੈਸ਼ਨਲ ਪਾਰਟੀਆਂ ਹੈਗੀਆਂ ਜਿਹੜੀ ਇਲੈਕਸ਼ਨ ਕਮਿਸ਼ਨ ਆਫ india ਨੇ ਆਲਰੇਡੀ ਘੋਸ਼ਿਤ ਕੀਤੀਆਂ ਹੋਈਆਂ। ਨੈਸ਼ਨਲ ਉਹਦੇ ਇੰਡੀਅਨ ਨੈਸ਼ਨਲ ਕਾਂਗਰਸ ਹੈ, BJP ਹੈ, ਆਪ ਵੀ ਹੈ, there are six of those. ਇੱਕ ਸਟੇਟ ਪਾਰਟੀ ਹੈਗੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈਗੀ ਹੈ, ਠੀਕ ਹੈ ਜੀ। And apart from this, the independents can also stand. But if you are standing on behalf of a political party, then along with the nomination form and the self declaration form, the candidate has to submit a sponsorship form from the authorized signatory of the party. ਸੋ ਉਹਦੇ ਵਾਸਤੇ ਅਸੀਂ ਸੈਪਰੇਟਲੀ ਹੈ, ਤੁਹਾਨੂੰ ਮੈਂ ਉਹਦੇ ਬਾਰੇ ਡਿਟੇਲ ਵਿੱਚ ਜਾਣ ਦੀ ਸ਼ਾਇਦ ਇੰਨੀ ਲੋੜ ਨਹੀਂ ਹੈਗੀ ਹੈ। ਉਹ ਜਿਹੜੀ ਸਪਾਂਸਰਸ਼ਿਪ ਫਾਰਮ ਹੈਗਾ, ਉਹ ਪੋਲੀਟੀਕਲ ਪਾਰਟੀਆਂ ਨੂੰ ਅਸੀਂ ਦੇਵਾਂਗੇ। ਆਲਰੇਡੀ ਅਸੀਂ ਉਹਨਾਂ ਨੂੰ ਇਨਫੈਕਟ ਮੁਹੱਈਆ ਕਰਵਾ ਦਿੱਤਾ ਹੈ ਕਿ ਤੁਸੀਂ ਆਪਣੇ ਜਿਹੜੇ ਪ੍ਰੈਜ਼ੀਡੈਂਟ ਜਾਂ secretary of the political party ਹੈ, ਉਸ ਤੋਂ ਤੁਸੀਂ punjab ਵਾਸਤੇ ਜਿਹੜੇ ਆਥੋਰਾਈਜ਼ਡ, ਜੋ ਵੀ ਮਤਲਬ ਆਥੋਰਾਈਜ਼ਡ ਪਰਸਨ ਹੈਗੇ ਆ, ਉਹਦੀ ਸਪਾਂਸਰਸ਼ਿਪ ਹੋ ਕੇ ਇਹ ਆਥੋਰਾਈਜ਼ਡ ਪਰਸਨ ਅੱਗੇ ਕੈਂਡੀਡੇਟਸ ਨੂੰ ਆਪਣੇ ਸਿਗਨੇਚਰਸ ਦੇ ਹੇਠ, ਸੋ ਹਰ ਇੱਕ ਕੈਂਡੀਡੇਟ ਜਿਹੜਾ ਪੋਲੀਟੀਕਲ ਪਾਰਟੀ ਤੋਂ ਖੜਾ ਹੈ, ਉਹ ਆਪਣਾ sponsorship form of political party, ਜੇਕਰ ਉਹ ਪੋਲੀਟੀਕਲ ਪਾਰਟੀ ਤੋਂ ਖੜਾ ਹੈ, ਤਾਂ ਉਹ ਨਾਲ ਦੇਵੇਗਾ। ਸੋ ਉਹ ਰਿਟਰਨਿੰਗ ਆਫੀਸਰਸ ਨੂੰ ਇਸ ਤਰ੍ਹਾਂ ਦੀ ਹਦਾਇਤਾਂ ਹੈਗੀਆਂ। ਨਾ ਦੇਣ ਦੀ ਸੂਰਤ ਵਿੱਚ ਨੈਚੁਰਲੀ ਫਿਰ ਉਹਨੂੰ ਇੰਡੀਪੈਂਡੈਂਟ ਹੀ ਮੰਨਿਆ ਜਾਵੇਗਾ। ਇਸ ਤੋਂ ਇਲਾਵਾ ਥੋੜਾ ਜਿਹਾ ਮੈਂ ਵੈਸੇ ਦੱਸਾਂਗਾ, ਕਿਉਂਕਿ ਬੜੀ ਦੇਰ ਤੋਂ ਇਹ ਚੱਲ ਰਹੀ ਸੀ ਕਿ ਸਿਰਫ ਅਮੀਰ ਬੰਦੇ ਜਿਹੜੇ ਹੈਗੇ ਆ ਉਹ ਇਲੈਕਸ਼ਨਸ ਲੜਦੇ ਹੈਗੇ ਆ, ਬਟ ਇਹਦੇ ਚ ਅਸੀਂ ਐਕਸਪੈਂਡੀਚਰ ਲਿਮਿਟਸ ਵੀ ਰੱਖੀਆਂ ਹੋਈਆਂ ਹੈਗੀਆਂ। ਇਸ ਨੋਟੀਫਿਕੇਸ਼ਨ ਅਸੀਂ ਜਾਰੀ ਕੀਤੀ ਹੋਈ ਹੈ। ਸੋ ਜ਼ਿਲ੍ਹਾ ਪਰਿਸ਼ਦ ਵਾਸਤੇ ਐਕਸਪੈਂਡੀਚਰ ਲਿਮਿਟ ਹੈ 2,55,000 ਤੇ ਪੰਚਾਇਤ ਸਮਿਤੀ ਵਾਸਤੇ ਹੈ 1,10,000। This is the expenditure limits which we have put in place. Polling personnel, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਸੀ, ਸਾਰੇ ਪੋਲਿੰਗ ਪਰਸਨਲ ਇਨ ਪਲੇਸ ਹੈਗੇ ਹੈ। ਇਹ ਸਾਰਾ ਕੰਮ ਜਿਹੜਾ DCs level ਤੇ ਦੇਖਿਆ ਜਾਂਦਾ ਹੈਗਾ। ਤਕਰੀਬਨ ਇੱਕ ਪੋਲਿੰਗ ਸਟੇਸ਼ਨ ਤੇ ਇੱਕ ਪ੍ਰੀਜ਼ਾਈਡਿੰਗ ਅਫਸਰ ਵੀ ਹੋਏਗਾ, ਤਕਰੀਬਨ ਚਾਰ ਪੋਲਿੰਗ ਅਫਸਰ ਹੁੰਦੇ ਆ। ਸੋ ਕੁੱਲ ਮਿਲਾ ਕੇ 96,000 ਪੋਲਿੰਗ ਪਰਸਨਲ ਵੱਖਰੇ ਵੱਖਰੇ ਡਿਪਾਰਟਮੈਂਟਸ ਦੇ ਇਲੈਕਸ਼ਨ ਡਿਊਟੀ ਤੇ ਲੱਗਣਗੇ। ਪੁਲਿਸ ਨਾਲ ਵੀ ਮੇਰੀ ਪਿੱਛੇ ਹੁਣੇ ਹੁਣੇ ਜਿਹੀ ਵਿੱਚ ਰਿਵਿਊ ਮੀਟਿੰਗ ਕੀਤੀ ਗਈ ਹੈ ਕਿ ਉਹਨਾਂ ਵੱਲੋਂ ਕੀ ਕੀ ਪ੍ਰਬੰਧ ਕੀਤੇ ਜਾਣੇ ਹੈਗੇ ਆ ਔਰ ਕੀ ਕੀ ਕੀਤੇ ਜਾਣਗੇ। ਸੋ ਪੁਲਿਸ ਦੇ ਤਕਰੀਬਨ 50,000, ਜੋ ਮੈਂ ਫਿਗਰ ਕੱਢੀ ਹੈ, 50,000 ਪਰਸਨਲ ਪੁਲਿਸ ਦੇ ਵੀ ਸਪੈਸ਼ਲੀ ਡਿਊਟੀ ਤੇ ਲੱਗਣਗੇ। ਇਹਦੇ ਵਿੱਚ ਮੋਬਿਲਾਈਜੇਸ਼ਨ ਆਫ ਪੁਲਿਸ ਜਿਹੜੀ ਹੈਗੀ ਹੈ, 75% of the police Which is present in the like in the districts and commissionerate levels ਤੇ ਉਹ ਆਪਣਾ ਮੋਬਿਲਾਈਜ਼ ਹੋਏਗੀ ਇਹਦੇ ਵਾਸਤੇ। ਔਰ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਹੈਗੇ special task force ਹੈਗੇ ਜਾਂ ਆਰਮਡ ਪੁਲਿਸ ਫੋਰਸ ਹੈਗੀ ਹੈ, GRP ਵਗੈਰਾ ਦੇ, ਉਹਨਾਂ ਦੇ ਵੀ ਬੰਦੇ ਜਿਹੜੇ ਹੈਗੇ ਉਹ ਲਗਾਏ ਜਾਣਗੇ। ਸੋ ਜਿੱਥੇ ਤੱਕ ਸਿਕਿਉਰਿਟੀ ਦਾ ਹੈਗਾ, ਇੱਕ ਤਾਂ ਮੈਂ ਇਹ ਕਿਹਾ ਹੋਇਆ ਹੈਗਾ ਕਿ ਨੋਮੀਨੇਸ਼ਨ ਟਾਈਮ ਤੇ ਪੂਰੀ ਸਿਕਿਉਰਿਟੀ ਦਿੱਤੀ ਜਾਵੇ। ਸੋ ਨੋਮੀਨੇਸ਼ਨ ਟਾਈਮ ਤੇ ਜਦੋਂ ਕੈਂਡੀਡੇਟ ਆਪਣਾ ਨੋਮੀਨੇਸ਼ਨ ਫਾਰਮ ਰਿਟਰਨਿੰਗ ਆਫਸਰ ਕੋਲ ਜਾਂਦਾ, ਉੱਥੇ ਪੂਰਾ ਪ੍ਰਬੰਧ ਵਗੈਰਾ ਕੀਤਾ ਜਾਵੇ, and I'm sure that there should not be any problem regarding that as far as that is concerned. ਔਰ ਬਾਕੀ ਨਾਕਾਜ਼ ਐਂਡ ਆਲ that, ਉਹ ਸਟੈਂਡਰਡ ਜਿਹੜਾ you know norms ਜਿਹੜੇ ਹੁੰਦੇ ਆ, ਉਹ ਸਾਰੇ ਪੁਲਿਸ ਵੱਲੋਂ ਕੀਤੇ ਜਾਣਗੇ। ਔਰ ਇਹਨਾਂ ਦਾ ਜਿਹੜਾ ਨੋਰਮਸ ਹੈਗੀ ਆ ਪੋਲਿੰਗ ਸਟੇਸ਼ਨ ਵਾਈਜ਼ ਕਿ ਜੇ ਸਿੰਗਲ ਪੋਲਿੰਗ ਸਟੇਸ਼ਨ ਹੈਗਾ ਤਾਂ ਉਹਦੇ ਵਿੱਚ ਕਿੰਨੇ ਬੰਦੇ ਲਗਾਉਣੇ ਚਾਹੀਦੇ ਆ, ਮਤਲਬ one constable and one head constable, etcetera। ਇਸ ਤਰ੍ਹਾਂ ਕਰਕੇ ਸਾਰਾ ਕੁਝ ਕੀਤਾ ਹੋਇਆ। ਉਹ ਸਾਡਾ ਕੰਮ ਹੈਗਾ, ਉਹ ਅਸੀਂ ਕੀਤਾ ਹੈਗਾ। ਸੈਂਸਿਟਿਵ ਐਂਡ ਹਾਈਪਰ ਸੈਂਸਿਟਿਵ ਦੀ ਕਾਰਵਾਈ ਵੀ ਅਸੀਂ ਕਰ ਦਿੱਤੀ ਹੈ। ਜਿਵੇਂ ਮੈਂ ਦੱਸਿਆ ਕਿ 19,181 ਪੋਲਿੰਗ ਬੂਥ ਹੈਗੇ ਆ, ਤੋ ਇਹ ਤਾਂ ਪੋਲਿੰਗ ਬੂਥ ਹੈਗੇ ਆ, ਤੋ ਕਈ ਥਾਵਾਂ ਤੇ ਮਤਲਬ ਤਿੰਨ ਚਾਰ ਪੋਲਿੰਗ ਬੂਥ ਇਕੱਠੇ ਹੀ ਹੁੰਦੇ ਆ। ਸੋ ਉਹਨੂੰ ਆਪਾਂ ਇੱਕ ਲੋਕੇਸ਼ਨ ਰੱਖਦੇ ਆ ਫਿਰ। ਸੋ ਜਿਹੜੀ ਸੈਂਸਿਟਿਵਿਟੀ ਹੈ ਜਾਂ ਹਾਈਪਰ ਸੈਂਸਿਟਿਵਿਟੀ ਆਫ ਸਟੇਸ਼ਨਸ ਹੈ, ਉਹ ਲੋਕੇਸ਼ਨ ਵਾਈਜ਼ ਹੁੰਦੀ ਹੈ। ਸੋ ਉਹ ਲੋਕੇਸ਼ਨ ਜਿਹੜੀ ਹੈਗੀ ਹੈ, ਹੁਣ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਆਈ ਹੈ, ਜਿਹੜੀ ਮੈਂ ਰਿਵਿਊ ਕੀਤੀ ਹੈ, ਹਾਈਪਰ ਸੈਂਸਿਟਿਵ 915 ਲੋਕੇਸ਼ਨਸ ਹੈਗੀਆਂ ਔਰ ਸੈਂਸਿਟਿਵ 3528 ਲੋਕੇਸ਼ਨਸ ਹੈਗੀਆਂ। ਸੋ ਕੁੱਲ ਮਿਲਾ ਕੇ 4443 ਲੋਕੇਸ਼ਨਸ ਹੈਗੀਆਂ ਜਿਹੜੀ ਅਸੀਂ ਮੰਨਦੇ ਹਾਂ ਕਿ ਸੈਂਸਿਟਿਵ ਔਰ ਹਾਈਪਰ ਸੈਂਸਿਟਿਵ ਹੈਗੀ ਹੈ। ਕਈ ਕਾਰਨਾਂ ਕਰਕੇ ਇਹਦੇ ਵਿੱਚ ਕਈ ਕਈ ਮਤਲਬ ਦਿਮਾਗ ਲਗਾਇਆ ਜਾਂਦਾ ਹੈ ਕਿ ਪੁਰਾਣੀਆਂ ਕਿੰਨੀਆਂ ਕੋਈ ਘਟਨਾਵਾਂ ਹੋਈਆਂ ਜਾਂ ਕੋਈ ਏਰੀਆ you know disturbed ਹੈਗਾ ਜਾਂ ਸੇ। ਸੋ ਟੋਟਲ ਲੋਕੇਸ਼ਨਸ 13,013 ਹੈਗੀਆਂ। ਸੋ 13,013 ਲੋਕੇਸ਼ਨਸ ਵਿੱਚ 4443 ਸੈਂਸਿਟਿਵ ਜਾਂ ਹਾਈਪਰ ਸੈਂਸਿਟਿਵ ਲੋਕੇਸ਼ਨਸ ਹੈਗੀਆਂ। ਤਾਂ ਇਹਦਾ ਇਹ ਤਕਰੀਬਨ ਮੈਂ ਦੇਖਿਆ 1/3 ਆਉਂਦਾ ਹੈਗਾ, but it is a continuous process. Continuous process means that ਅੱਗੇ ਵੀ ਜਾਂ ਆਉਣ ਵਾਲੇ ਦਿਨਾਂ ਵਿੱਚ ਵੀ ਸਾਨੂੰ ਜੇ ਲੱਗਦਾ ਹੈ ਕਿ ਕੁਛ ਹੋਰ ਸੈਂਸਿਟਿਵਿਟੀ ਹੋ ਗਈ ਹੈ ਕਿਸੇ ਹੋਰ ਤੇ, ਤਾਂ ਉਹਦੇ ਵਾਸਤੇ ਵੀ ਅਸੀਂ ਪੁਖਤਾ ਜਿਹੜਾ ਹੈ ਪ੍ਰਬੰਧ ਕਰਾਵਾਂਗੇ। ਸੋ ਇਹ ਬੇਸਿਕਲੀ ਹੈ। ਹੁਣ ਇੱਕ ਗੱਲ ਹੋਰ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਇੱਕ ਆਮ ਜਨਤਾ ਵਾਸਤੇ ਇੱਕ ਤਾਂ ਮੈਂ ਕਿਹਾ ਹੈਗਾ ਕਿ we have put up the list of electoral rolls ਜਿਹਨੂੰ ਹੈਗੇ ਆ, ਉਹ ਅਸੀਂ ਵੈਬਸਾਈਟ ਤੇ ਪਾ ਦਿੱਤੇ ਹੈਗੇ ਆ, ਉਹਦੇ 'ਚ ਅਪਲੋਡ ਹੋ ਗਏ ਹੈਗੇ ਆ। ਉਹ ਤੁਸੀਂ ਸਾਡੇ ਸਾਈਟ ਤੇ ਵੀ ਦੇਖ ਲਓ। ਸਾਡਾ ਸਾਈਟ ਹੈਗਾ sec.punjab.gov.in। SEC means State Election Commission actually. sec.punjab.gov.in। ਇਹਦੇ ਵਿੱਚ ਜਦੋਂ ਤੁਸੀਂ ਜ਼ਿਲ੍ਹਾ ਪਰਿਸ਼ਦ ਓਬਲੀਕ ਪੰਚਾਇਤ ਸਮਿਤੀ ਦੇ ਥੱਲੇ ਜਾਓਗੇ, ਉਹਦੇ 'ਚ ਸਾਰੇ ਫਾਰਮਸ ਡਾਊਨਲੋਡੇਬਲ ਵਗੈਰਾ, ਇਨਸਟਰਕਸ਼ਨਸ, ਐਕਟਸ, ਰੂਲਸ ਵਗੈਰਾ ਸਾਰੇ ਆ ਜਾਣਗੇ। ਤੇ ਇਹ ਜਿਹੜਾ ਲਿੰਕ ਹੈਗਾ ਵੋਟਰਸ ਲਿਸਟ ਦਾ, ਇਹ ਵੀ ਉਹਦੇ ਚ ਆ ਗਿਆ। ਨੋਮੀਨੇਸ਼ਨ ਦੇ ਟਾਈਮ ਤੇ ਵੀ ਬੜਾ ਜ਼ਰੂਰੀ ਹੈ ਕਿ ਜਿਵੇਂ ਅਸੀਂ ਕਹਿੰਦੇ ਨਾ, "Know your candidate", know your candidate ਇੱਕ ਨਵੀਂ ਮਤਲਬ ਚੀਜ਼ ਹੈ ਜਿਹੜੀ ਇਲੈਕਸ਼ਨ ਕਮਿਸ਼ਨ ਆਫ india ਬਹੁਤ ਜ਼ੋਰਾਂ ਨਾਲ ਇਹਨੂੰ ਕਰਦੀ ਹੈ ਕਿ ਆਦਮੀ ਨੂੰ ਪਤਾ ਤਾਂ ਹੋਵੇ, ਪਬਲਿਕ ਨੂੰ ਪਤਾ ਹੋਵੇ ਕਿ ਜਿਹੜੇ ਕੈਂਡੀਡੇਟ ਖੜੇ ਆ, ਉਹਨਾਂ ਦਾ ਬੈਕਗ੍ਰਾਉਂਡ ਕੀ ਹੈ। ਸੋ ਜਿੰਨਾ ਵੀ ਨੋਮੀਨੇਸ਼ਨ ਫਾਰਮ ਹੈਗਾ ਔਰ ਜਿਹੜਾ ਖਾਸ ਕਰਕੇ ਜਿਹੜੀ ਸੈਲਫ ਡੈਕਲੇਰੇਸ਼ਨ ਹੈ, ਉਹ ਸਾਰਾ ਅਪਲੋਡ ਹੋਏਗਾ ਇਸ ਤੇ ਔਰ ਇਹ ਪਬਲਿਕ ਵਾਸਤੇ ਵੀ ਅਵੇਲੇਬਲ ਹੋਏਗਾ through our website. Apart from this, ਜਿਹੜੀ ਸਾਡੇ ਕੋਲ ਸੌਫਟਵੇਅਰ ਹੈਗੀ ਹੈ, Local Body Poll Activity Management System ਹੈਗਾ, NIC ਦੇ ਥਰੂ ਅਸੀਂ ਬੜਾ ਵਧੀਆ ਬਣਾਇਆ ਹੈਗਾ। ਇਹਦੇ ਵਿੱਚ ਹਰੇਕ ਡਿਟੇਲ ਸਾਡੇ ਕੋਲ ਆਉਂਦੀ ਹੈਗੀ ਹੈ, ਉਹ ਇੰਟਰਨਲ ਮੋਨੀਟਰਿੰਗ ਵਾਸਤੇ ਹੁੰਦੀ ਹੈ। ਸੋ ਉਹਦੇ ਵਿੱਚ KYC ਵਗੈਰਾ ਤੱਕ ਵੀ, ਨੋਮੀਨੇਸ਼ਨ ਕਿੰਨੇ ਆ ਗਏ, ਉਹ ਸਾਰਾ ਕੁਝ ਹੋ ਜਾਂਦਾ ਹੈ। ਅਨਅਪੋਜ਼ਡ ਜੇਕਰ ਕੋਈ last date of nominations withdrawal ਤੋਂ ਬਾਅਦ ਅਨਅਪੋਜ਼ਡ ਖੜਾ ਰਹਿ ਜਾਂਦਾ ਤਾਂ ਉਹ ਵੀ ਲਿਸਟਾਂ ਆ ਜਾਂਦੀ ਹੈਗੀ ਹੈ। ਫਿਰ ਵੋਟਰਾਂ ਦੀ ਪੋਲ ਡੇ ਤੇ ਸਾਰਾ ਕੁਝ ਆ ਜਾਂਦਾ, ਪਾਰਟੀ ਪਹੁੰਚ ਗਈ ਹੈ, ਵਾਪਸ ਆ ਗਈ ਹੈ, ਪੋਲਿੰਗ ਪਰਸੈਂਟੇਜ 2-2 ਘੰਟੇ ਬਾਅਦ ਜਿਵੇਂ ਅਸੀਂ ਨਾਰਮਲੀ ਲੈਂਦੇ ਹੈਗੇ, ਉਹ ਕਿੰਨਾ ਹੈਗਾ ਤੇ ਫਿਰ ਫਾਈਨਲ ਰਿਜ਼ਲਟਸ ਜਿਹੜੇ ਹੈਗੇ, ਉਹ ਸਾਰਾ ਕੁਝ ਇਹ ਸਾਡੇ ਕੋਲ ਹੈਗਾ ਸਿਸਟਮ।
ਸਰ, ਇੱਕ ਚੀਜ਼ ਕਲੀਅਰ ਕਰ।
ਜੀ।
ਸੈਲਫ ਡੈਕਲੇਰੇਸ਼ਨ ਫਸਟ ਟਾਈਮ ਹੈ ਜਾਂ ਪਹਿਲੇ ਤੋਂ ਹੀ ਚੱਲ ਰਿਹਾ ਹੈ?
सेल्फ डिक्लेरेशन पहले से ही चल रहा है, पहले से ही चल रहा है, ਠੀਕ ਹੈ ਨਾ? ਅੱਛਾ, ਸੋ ਇਹ ਬੇਸਿਕਲੀ ਹੈਗੀ ਹੈ ਜਿਹੜੀ ਸਾਡੀ ਪ੍ਰੈਪਰੇਸ਼ਨਸ ਵਗੈਰਾ ਹੈਗਾ। So before I come to the actual election schedule, ਜਿਹੜਾ ਤੁਸੀਂ ਜਾਣਨਾ ਚਾਹੋਗੇ, ਕੋਈ ਇਸ ਟਾਈਮ ਤੇ ਕੋਈ ਸਵਾਲ ਜਾਂ ਕੋਈ ਹੋਰ ਜੇ ਹੈਗਾ ਤਾਂ ਦੱਸ ਦਿਓ।
ये जो नॉमिनेशन जो होता है ऑफिस में, वहाँ पहले से ही लोग खड़े रहते हैं।